ਓ ਲੈ ਚੰਨੀ ਯਾਰ, ਕਿਵੇਂ ਆਉਣਾ ਹੋਇਆ? ਮੈਂ ਤਾਂ ਲੱਕ ਜਿਹਾ ਸਿੱਧਾ ਕਰਦਾ ਸੀਗਾ ਭੈਣ ਦੇ ਵੀਰ ਦਾ। ਭਰਾਵਾ ਕੀ ਦੱਸਾਂ, ਅੱਜ ਮੈਂ 300 ਬੈਠਕਾਂ ਮਾਰੀਆਂ, ਪੱਟ ਫੁੱਲ ਗਏ ਸਾਰੇ। ਹੁਣ ਪੱਟਾਂ 'ਚੋਂ ਹਵਾ ਕੱਢਣ ਲੱਗਿਆ ਹੋਇਆ ਸੀਗਾ, ਤਾਂ ਲੰਮਾ ਪਿਆ ਸੀ ਚੰਨੀ। ਨਹੀਂ ਤੈਨੂੰ ਪਤਾ ਕਿੱਥੇ ਮੈਂ ਆਲਸ ਪਾਉਣਾ ਆਪਦੇ ਤੇ। ਉਹ ਕਿਆ ਗੱਲ ਕਰਤੀ ਅੱਜ ਤੈਂ ਕਾਹਤੋਂ 300 ਬੈਠਕ ਲਾ ਲਈ? ਕੀ ਖਾਧਾ ਸੀ ਤੇਰਾ? 300 ਬੈਠਕ ਭਰਾਵਾ ਬਹੁਤ ਹੁੰਦੀ ਆ, ਪੱਟ ਸੁੱਜ ਜਾਂਦੇ ਆ ਗੁਬਾਰੇ ਵਾਂਗੂ। ਤੇਰਾ ਕੁਛ ਖਾਧਾ ਹੋਇਆ ਸੀ ਅੱਜ ਜਿਹੜਾ ਤੂੰ ਆਏ 300 ਬੈਠਕ ਲਾਤੀ ਸੁੱਖੇ? ਉਹ ਮੈਨੂੰ ਲੱਗਦਾ ਤੇਰਾ ਕੁਛ ਖਾਧਾ, ਜਿਵੇਂ ਤੂੰ ਸੈੱਟ ਆ ਬੋਲੀ ਜਾਂਦਾ ਚੰਨੀ। ਹੈਂ, ਦੱਸ ਕਿੱਥੋਂ ਆਇਆ ਤੂੰ, ਸੱਚੋ ਸੱਚ ਦੱਸ ਦੇ। ਕਿਤੇ ਕੇਜਰੀਵਾਲ ਹੁਣਾਂ ਨਾਲ ਤਾਂ ਨਹੀਂ ਬਹਿ ਕੇ ਆਇਆ? ਸਿਰੇ ਦੇ ਗੰਦੇ ਬੰਦੇ ਆ ਉਹ, ਨਸ਼ੇੜੀ ਕਿਸੇ ਥਾਂ ਦੇ, ਉਹਨਾਂ ਕੋਲ ਨਾ ਬੈਠਿਆ ਕਰ। ਉਹ ਕਿਆ ਗੱਲ ਕਰਤੀ ਯਾਰ ਸੁੱਖੇ, ਹੁਣ ਤੈਨੂੰ ਛੱਡ ਕੇ ਮੈਂ ਚੌਲਾਂ ਕੋਲ ਬੈਠੂੰ ਯਾਰ? ਤੂੰ ਵੀ ਯਾਰੀ ਦੇ ਅੱਜ ਭੋਰਤੀ ਮੈਂ ਦੇਖ ਲਿਆ।